Philippines ਯਾਨੀ ਕਿ ਮਨੀਲਾ ਏਸ਼ੀਆ ਮਹਾਦੀਪ ਦੇ ਵਿੱਚ ਸਾਊਥ ਈਸਟ ਏਸ਼ੀਆ ਵਾਲੇ ਪਾਸੇ ਵਸਿਆ ਹੋਇਆ ਇੱਕ ਬਹੁਤ ਹੀ ਕੁਦਰਤ ਨਾਲ ਭਰਪੂਰ ਦੇਸ਼ ਹੈ, ਜਿਸ ਦੇ ਵਿੱਚ ਕਿ ਕਈ ਤਰ੍ਹਾਂ ਦੇ ਬੀਚ ਦੇ ਨਾਲ ਨਾਲ ਪਹਾੜ, ਝਰਨੇ ਤੇ ਪਹਾੜੀ ਨਦੀਆਂ ਮੌਜੂਦ ਹੈ। ਗੱਲ ਕਰਦੇ ਹਾਂ ਇੱਥੋਂ ਦੇ ਲੋਕਾਂ ਦੀ, ਜੋ ਕਿ ਬਹੁਤ ਹੀ ਮਸਤ ਮੌਲੇ ਸੁਭਾਅ ਦੇ ਮਾਲਕ ਹਨ ਤੇ ਹਮੇਸ਼ਾ ਖੁਸ਼ ਰਹਿਣ ਦੇ ਵਿੱਚ ਹੀ ਯਕੀਨ ਕਰਦੇ ਆ। ਇਹ ਆ ਜੀ ਮੇਰਾ ਇੱਥੋਂ ਦਾ ਫਿਲੀਪੀਨੋ ਦੋਸਤ ਮਾਰਕ। ਮਾਰਕ ਅੱਜ ਮੈਨੂੰ ਇੱਕ ਪਹਾੜੀ ਪਿੰਡ ਦਿਖਾਉਣ ਲਈ ਲੈ ਕੇ ਜਾ ਰਿਹਾ ਆ, ਜੋ ਕਿ Philippines ਦੇ ਰਿਜ਼ਾਲ ਪ੍ਰੋਵਿੰਸ ਦੇ ਵਿੱਚ ਆ। ਆਜੋ ਫੇਰ ਚੱਲੀਏ ਅੱਜ ਦੇ ਸਫ਼ਰਾਂ ਦੇ ਲਈ। ਆਪਣੇ ਪੰਜਾਬ ਦੇ ਪਿੰਡਾਂ ਵਾਂਗੂ ਹੀ ਇੱਥੇ ਦੇ ਪਿੰਡਾਂ ਦੀਆਂ ਸੜਕਾਂ ਵੀ ਕੋਈ ਖਾਸ ਹਾਲਾਤ ਦੀਆਂ ਨਹੀਂ ਹਨ। ਦੁਨੀਆ ਦੇ ਵਿੱਚ ਜਿੱਥੇ ਮਰਜ਼ੀ, ਜਿਹੜੇ ਮਰਜ਼ੀ ਪਿੰਡਾਂ ਦੇ ਵਿੱਚ ਚੱਲ ਜਾਓ, ਸਾਰੇ ਪਾਸੇ ਮਾਹੌਲ ਇੱਕੋ ਹੀ ਤਰ੍ਹਾਂ ਦਾ ਆ, ਜੋ ਕਿ ਸ਼ਾਂਤੀ ਨਾਲ ਭਰਪੂਰ ਹੁੰਦਾ ਆ। ਮੇਨ ਹਾਈਵੇ ਤੋਂ ਬਾਅਦ ਥੱਲੇ ਉਤਰ ਕੇ ਲੋਕਲ ਸੜਕ ਦੇ ਉੱਤੇ ਜੋ ਸਭ ਤੋਂ ਪਹਿਲਾਂ ਛੋਟਾ ਜਿਹਾ ਪਿੰਡ ਆਉਂਦਾ ਆ, ਉਸ ਦਾ ਨਾਮ ਹੈ ਕਲਵਿਸ, ਜੋ ਕਿ ਰਿਜ਼ਾਲ ਪ੍ਰੋਵਿੰਸ ਦੇ ਹੀ ਐਂਟੀਪੋਲੋ ਜ਼ਿਲ੍ਹੇ ਦਾ ਇੱਕ ਹਿੱਸਾ ਆ। ਆਪਣੇ ਪਿੰਡਾਂ ਦੀ ਤਰ੍ਹਾਂ ਇੱਥੋਂ ਦੇ ਹੀ ਪਿੰਡਾਂ ਦੇ ਵਿੱਚ ਵੀ ਜਾਂ ਸ਼ਹਿਰਾਂ ਦੇ ਵਿੱਚ ਵੀ ਸਵਾਗਤ ਲਈ ਗੇਟ ਬਣੇ ਹੁੰਦੇ ਹਨ, ਜੋ ਕਿ ਤੁਹਾਨੂੰ ਦੱਸਦੇ ਹਨ ਵੀ ਅਗਲਾ ਪਿੰਡ ਕਿਹੜਾ ਆ। ਅਗਲਾ ਪਿੰਡ ਸੀ ਸਨ ਜੋਸਫ। ਇੱਥੋਂ ਦੇ ਪਿੰਡਾਂ ਦੇ ਨਾਂ ਜ਼ਿਆਦਾਤਰ ਸਪੈਨਿਸ਼ ਨਾਵਾਂ ਦੇ ਉੱਤੇ ਹਨ, ਕਿਉਂਕਿ ਮਨੀਲੇ ਦੇ ਉੱਤੇ ਵੀ ਸਪੈਨਿਸ਼ਾਂ ਨੇ ਬਹੁਤ ਲੰਬੇ ਸਮੇਂ ਤੱਕ ਰਾਜ ਕੀਤਾ ਆ। ਸਨ ਜੋਸਫ ਬਰੰਗੇ ਦੇ ਵਿੱਚ ਪਹੁੰਚ ਕੇ ਸਭ ਤੋਂ ਪਹਿਲਾਂ ਅਸੀਂ ਇੱਕ ਬ੍ਰਿਜ ਦੇ ਉੱਤੇ ਰੁਕੇ, ਜਿੱਥੇ ਜਾ ਕੇ ਮੈਨੂੰ ਮਾਰਕ ਨੇ ਦੱਸਿਆ ਕਿ ਇੱਥੋਂ ਦੇ ਜ਼ਿਆਦਾਤਰ ਲੋਕ ਇਸ ਪਾਣੀ ਨੂੰ ਆਪਣੀ ਡੇਲੀ ਜ਼ਰੂਰਤਾਂ ਦੇ ਲਈ ਵਰਤਦੇ ਹਨ, ਜਿਸ ਤਰ੍ਹਾਂ ਕਿ ਕੱਪੜੇ ਵਗੈਰਾ, ਘਰ ਦਾ ਕੰਮ ਕਰਨ ਦੇ ਲਈ ਤੇ ਨਹਾਉਣ ਧੋਣ ਲਈ ਵੀ ਸਾਰੇ ਇੱਥੇ ਹੀ ਆਉਂਦੇ ਹਨ। ਜਿੱਦਾਂ ਕਿ ਅਸੀਂ ਹੌਲੀ-ਹੌਲੀ ਆਪਣੀ ਮੰਜ਼ਿਲ ਵੱਲ ਨੂੰ ਵੱਧਦੇ ਗਏ ਤੇ ਨਾਲ-ਨਾਲ ਹੀ ਟੈਂਪਰੇਚਰ ਦਾ ਬਹੁਤ ਹੀ ਜ਼ਿਆਦਾ ਸ਼ਹਿਰ ਨਾਲੋਂ ਫਰਕ ਪੈ ਗਿਆ। ਇੱਥੇ ਸ਼ਹਿਰ ਦੇ ਮੁਕਾਬਲੇ ਜ਼ਿਆਦਾ ਠੰਡ ਆ, ਕਿਉਂਕਿ ਇੱਥੋਂ ਦੀ ਹਵਾ ਫਰੈਸ਼ ਆ ਤੇ ਨਾਲ ਹੀ ਇੱਥੇ ਐਲਟੀਟਿਊਡ ਦਾ ਵੀ ਬਹੁਤ ਹੀ ਜ਼ਿਆਦਾ ਫਰਕ ਆ। ਰਸਤੇ ਦੇ ਵਿੱਚ ਇੱਕ ਜਗ੍ਹਾ ਰੁਕ ਕੇ ਮਾਰਕ ਨੇ ਮੈਨੂੰ ਇੱਥੋਂ ਦੀ ਪਹਾੜੀ ਲੜੀਆਂ ਦੇ ਬਾਰੇ ਦੱਸਿਆ ਤੇ ਨਾਲ ਹੀ ਉਸਨੇ ਆਉਂਦੇ ਹੋਏ ਬੱਦਲ ਵੱਲ ਇਸ਼ਾਰਾ ਕਰਕੇ ਕਿਹਾ ਕਿ ਆਪਾਂ ਨੂੰ ਜਲਦੀ ਦੇ ਨਾਲ ਆਪਣੀ ਮੰਜ਼ਿਲ ਤੇ ਪਹੁੰਚਣਾ ਚਾਹੀਦਾ ਹੈ। ਇਹ ਆ ਜੀ ਉਹ ਜਗ੍ਹਾ ਜਿੱਥੇ ਅਸੀਂ ਅੱਜ ਜਾਣਾ ਆ। ਇਸ ਪਿੰਡ ਦਾ ਨਾਮ ਆ ਸਨ ਜ਼ੀਰੋ। ਇਹ ਵੀ ਐਂਟੀਪੋਲੋ ਜ਼ਿਲ੍ਹੇ ਦਾ ਹੀ ਇੱਕ ਆਖਰੀ ਪਿੰਡ ਆ, ਜੋ ਕਿ ਪਹਾੜਾਂ ਦੇ ਵਿੱਚ ਵਸਿਆ ਹੋਇਆ ਆ। ਆਪਣੇ ਮੋਟਰਸਾਈਕਲ ਪਾਰਕ ਲਗਾ ਕੇ ਅਸੀਂ ਵਾਟਰਫਾਲ ਦੇ ਵੱਲ ਨੂੰ ਚੱਲ ਪਏ। ਮੀਂਹ ਪੈਣ ਦੇ ਕਰਕੇ ਤੇ ਉੱਪਰੋਂ ਪਹਾੜੀ ਮਿੱਟੀ ਜ਼ਿਆਦਾ ਚੀਕਣੀ ਹੋਣ ਕਰਕੇ ਰਸਤਾ ਬਹੁਤ ਹੀ ਜ਼ਿਆਦਾ ਸਲਿੱਪਰੀ ਸੀ। ਰਸਤੇ ਦੇ ਵਿੱਚ ਮੈਨੂੰ ਸਲਿੱਪਰੀ ਰੋਡ ਤੋਂ ਕਿੱਦਾਂ ਥੱਲੇ ਉਤਰੀਦਾ ਸਿਖਾਉਂਦਾ ਸਿਖਾਉਂਦਾ ਮਾਰਕ ਆਪ ਖੁਦ ਇੱਕ ਖੇਤ ਦੇ ਵਿੱਚ ਡਿੱਗਦਾ ਡਿੱਗਦਾ ਬਚਿਆ। ਰਸਤੇ ਦੇ ਵਿੱਚ ਕਈ ਛੋਟੇ ਛੋਟੇ ਨਹਿਰੀ ਨਾਲੇ, ਜਿਨ੍ਹਾਂ ਦੇ ਉੱਪਰ ਦੀ ਕਿ ਲੱਕੜ ਦੇ ਬ੍ਰਿਜ ਬਣਾਏ ਹੋਏ ਸਨ, ਉਹਨਾਂ ਨੂੰ ਪਾਰ ਕਰਦੇ ਹੋਏ ਅਸੀਂ ਵਾਟਰਫਾਲ ਵੱਲ ਨੂੰ ਵਧੇ। ਵਾਟਰਫਾਲ ਦੇ ਕੋਲ ਆ ਕੇ ਮਾਰਕ ਦੇ ਅੰਦਰਲਾ ਟਾਰਜ਼ਨ ਵੀ ਜਾਗ ਗਿਆ ਤੇ ਉਸਨੇ ਮੈਨੂੰ ਦੱਸਿਆ ਕਿ ਜੇ ਮੀਂਹ ਨਾ ਪੈਂਦਾ ਹੁੰਦਾ ਤਾਂ ਆਪਾਂ ਆਪਣੇ ਮੋਟਰਸਾਈਕਲਾਂ ਤੇ ਇੱਥੇ ਤੱਕ ਆ ਸਕਦੇ ਸੀਗੇ। ਤਕਰੀਬਨ 20 ਮਿੰਟ ਜੰਗਲ ਦੇ ਵਿੱਚ ਤੁਰਨ ਤੋਂ ਬਾਅਦ ਅਸੀਂ ਵਾਟਰਫਾਲ ਤੇ ਪਹੁੰਚੇ ਤੇ ਉੱਥੇ ਜਾ ਕੇ ਦੇਖਿਆ ਕਿ ਪਾਣੀ ਤਾਂ ਨਹਾਉਣ ਵਾਲਾ ਨਹੀਂ ਹੈ ਅੱਜ, ਕਿਉਂਕਿ ਮੀਂਹ ਪੈਣ ਦੇ ਕਰਕੇ ਜਿੱਥੋਂ ਵਾਟਰਫਾਲ ਨਿਕਲਦਾ ਆ, ਉੱਥੋਂ ਨਾਲ ਨਾਲ ਮਿੱਟੀ ਵੀ ਪਹਾੜਾਂ ਤੋਂ ਨਿਕਲ ਨਿਕਲ ਕੇ ਪਾਣੀ ਦੇ ਵਿੱਚ ਆ ਗਈ ਆ। ਅੱਧਾ ਘੰਟਾ ਝਰਨੇ ਦੇ ਕੋਲ ਬੈਠ ਕੇ ਅਸੀਂ ਫਿਰ ਆਪਣੇ ਘਰ ਵੱਲ ਨੂੰ ਵਾਪਸ ਤੁਰ ਪਏ ਤੇ ਵਾਪਸ ਆਉਣ ਲਈ ਸਾਨੂੰ ਦੂਸਰਾ ਰਸਤਾ ਲੈਣਾ ਪੈਣਾ ਸੀ, ਕਿਉਂਕਿ ਜਿਸ ਬ੍ਰਿਜ ਤੋਂ ਅਸੀਂ ਆਏ ਸੀ ਉਹ ਬ੍ਰਿਜ ਸਾਨੂੰ ਕਿਸੇ ਨੇ ਦੱਸਿਆ ਦੁਬਾਰਾ ਪਾਣੀ ਵਿੱਚ ਹੜ੍ਹ ਗਿਆ ਆ। ਇਸ ਲਈ ਸਾਨੂੰ ਝਰਨੇ ਨੂੰ ਇਸੇ ਤਰ੍ਹਾਂ ਹੀ ਕ੍ਰੋਸ ਕਰਨਾ ਪਿਆ। ਹੋਪ ਤੁਹਾਨੂੰ ਇਹ ਅੱਜ ਦਾ Traveling ਵੀਡੀਓ ਵਾਲਾ ਵਲੌਗ ਚੰਗਾ ਲੱਗਾ ਹੋਵੇਗਾ।